ਕਰਦਾ ਹੈ। ਉਹਨੇ ਅੰਮ੍ਰਿਤ ਵੇਲੇ ਜਾਣਾ ਤੇ ਸੜਕ ਦੇ ਕਿਨਾਰੇ ਕਿਨਾਰੇ ਜਿਹੜੇ ਦਰਖਤ ਲੱਗੇ ਹੁੰਦੇ ਸੀ, ਉਹਨਾਂ ਦੀਆਂ ਟਹਿਣੀਆਂ ਟੁੱਟਣੀਆਂ, ਥੱਲੇ ਗਿਰਨੀਆਂ, ਤੇ ਉਹਨੇ ਉਹ ਇਕੱਠੀਆਂ ਕਰਕੇ ਫਿਰ ਜਿਹੜਾ ਉਹ ਭਾਰ ਸੀ ਉਹਨੂੰ ਸਾਧ ਸੰਗਤ ਵੇਚ ਦੇਣਾ ਤੇ ਉਹਦੇ ਨਾਲ ਉਹ ਪ੍ਰਸ਼ਾਦਾ ਛਕਦਾ ਸੀ। ਪ੍ਰਸ਼ਾਦਾ ਛਕਦਿਆਂ ਛਕਦਿਆਂ ਜਦੋਂ ਪਤਾ ਲੱਗਿਆ ਵੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਜੀ ਦੀ ਜੋਤ ਇੱਧਰ ਵਿਚਰ ਰਹੀ ਹੈ, ਤੇ ਮਨ ਵਿੱਚ ਭਾਵਨਾ ਬਣਾਈ, ਸ਼ਰਧਾ ਬਣਾਈ, ਪਾਤਸ਼ਾਹ ਨੂੰ ਯਾਦ ਕਰਨ ਲੱਗਿਆ ਤੇ ਨਾਲੇ ਆਖਦਾ ਹੈ ਵੀ ਸੱਚੇ ਪਾਤਸ਼ਾਹ ਜੀ, ਨਾ ਹੀ ਮੇਰੇ ਸਰੀਰ ਦੇ ਵਿੱਚ ਇਤਨਾ ਦਮ ਹੈ ਤੇ ਨਾ ਹੀ ਮੇਰੇ ਕੋਲ ਇਤਨਾ ਵਕਤ ਹੈ ਕਿ ਮੈਂ ਚੱਲ ਕੇ ਤੇਰੇ ਕੋਲ ਆ ਜਾਵਾਂ, ਤੇ ਸੱਚੇ ਪਾਤਸ਼ਾਹ ਕਿਰਪਾ ਕਰੋ, ਅੱਗੇ ਮੈਨੂੰ ਪਰਿਵਾਰ ਦੇ ਉੱਪਰੋਂ ਆਸ ਸੀ ਵੀ ਪਰਿਵਾਰ ਮੇਰਾ ਆਪਣਾ, ਪਰਿਵਾਰ ਨੇ ਧੱਕਾ ਮਾਰ ਦਿੱਤਾ, ਘਰ ਤੋਂ ਬਾਹਰ ਕੱਢ ਦਿੱਤਾ, ਮੈਂ ਅੱਖ ਨਾਲ ਦੇਖ ਲਿਆ ਹੈ, ਮੈਂ ਉਸ ਜ਼ਿੰਦਗੀ ਨੂੰ ਹੰਢਾ ਲਿਆ, ਪਰ ਸੱਚੇ ਪਾਤਸ਼ਾਹ ਹੁਣ ਪਰਿਵਾਰ ਦੇ ਉੱਪਰ ਆਸ ਨਹੀਂ, ਹੁਣ ਤੇਰੇ ਉੱਪਰ ਆਸ ਹੈ। ਐ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ, ਕਿਤੇ ਤੂੰ ਵੀ ਧੱਕਾ ਨਾ ਮਾਰ ਦਵੀਂ, ਮੈਂ ਇਸ ਰਸਤੇ ਦੇ ਕਿਨਾਰੇ ਪਿਆ ਪਿਆ ਆਪਣੀ ਜ਼ਿੰਦਗੀ ਨੂੰ ਕਿਤੇ ਅੰਤ ਸਮੇਂ ਤੱਕ ਲੈ ਜਾਵਾਂ। ਸੱਚੇ ਪਾਤਸ਼ਾਹ ਤੂੰ ਆ ਕੇ ਮੈਨੂੰ ਮਿਲ ਲੈ। ਹੁਣ ਇਹ ਯਾਦ ਕਰਦਾ ਹੈ ਤੇ ਯਾਦ ਕਰਦਿਆਂ ਕਰਦਿਆਂ ਕਿਰਤ ਵੀ ਕਰਦਾ ਹੈ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕੁਝ ਕੁ ਸਿੱਖਾਂ ਦੇ ਨਾਲ ਜਦੋਂ ਉਸ ਰਸਤੇ ਤੇ ਗਏ, ਅਚਨਚੇਤ ਜਿਹੜਾ ਮੌਸਮ ਖਰਾਬ ਹੋਇਆ, ਬਾਰਿਸ਼ ਵਾਲਾ ਮੌਸਮ ਸੀ, ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਫਿਰ ਇਹਦੇ ਝੁੰਗੀ ਦੇ ਕਿਨਾਰੇ ਤੇ ਖੜੇ, ਇਹਦੇ ਜਿਹੜੀ ਛਪਰੀ ਬਣਾਈ ਸੀ ਉੱਥੇ ਖੜੇ ਨੇ। ਇਹ ਭਾਰ ਚੁੱਕ ਕੇ, ਭਰੀ ਚੁੱਕ ਕੇ ਲੈ ਕੇ ਆ ਰਿਹਾ ਤੇ ਇਹਨੇ ਕੀ ਦੇਖਿਆ ਹੈ ਵੀ ਮੇਰੇ ਜਿਹੜੀ ਝੁੱਗੀ ਦੇ ਕੋਲ, ਛੰਨ ਦੇ ਕੋਲ ਪੰਜ ਚਾਰ ਜਣੇ ਖੜੇ ਨੇ। ਹੁਣ ਰਸਤੇ ਵਿੱਚ ਆਂਦਾ ਸੋਚ ਰਿਹਾ ਵੀ ਜਿਹੜੀ ਛਪਰੀ ਤਾਂ ਬੜੀ ਛੋਟੀ ਜਿਹੀ ਹੈ, ਪਰ ਬਾਰਿਸ਼ ਪੈ ਰਹੀ ਹੈ ਤੇ ਮੌਸਮ ਬੜਾ ਖਰਾਬ ਹੈ, ਚਲੋ ਜਿਵੇਂ ਕਿਵੇਂ ਹੋਵੇ ਮੈਂ ਇਹਨਾਂ ਨੂੰ ਆਪਣੀ ਛਪਰੀ ਦੇ ਵਿੱਚ ਉੱਥੇ ਰਹਿਣ ਵਾਸਤੇ ਆਖ ਦਿਆਂਗਾ। ਇਹ ਜਦੋਂ ਜਿੱਦਾਂ ਜਿੱਦਾਂ ਨੇੜੇ ਆਂਦਾ ਗਿਆ ਤੇ ਆ ਕੇ ਸਾਧ ਸੰਗਤ ਦੇਖਿਆ ਕਿ ਪੰਜ ਛੇ ਜਾਣੇ ਇੱਕੋ ਹੀ ਲਿਬਾਸ ਦੇ ਵਿੱਚ ਖੜੇ ਨੇ, ਤੇ ਇਹਨੇ ਆ ਕੇ ਉਸ ਭਰੀ ਨੂੰ ਬਾਲਣ ਦੀ ਨੂੰ ਸੁੱਟਿਆ ਤੇ ਸੁੱਟ ਕੇ ਹੱਥ ਜੋੜ ਕੇ ਆਖਣ ਲੱਗਿਆ ਬਈ ਬਾਰਿਸ਼ ਹੋ ਰਹੀ ਹੈ, ਮੌਸਮ ਖਰਾਬ ਹੈ, ਤੁਸੀਂ ਕਿਰਪਾ ਕਰੋ, ਤੁਸੀਂ ਮੇਰੀ ਛੰਨ ਵਿੱਚ ਚੱਲੋ। ਤੇ ਜਦੋਂ ਇਹਨੇ ਇਹ ਗੱਲ ਆਖੀ ਤੇ ਨਾਲ ਹੀ ਆਖਣ ਲੱਗਿਆ ਵੀ ਤੁਸੀਂ ਕਿੱਥੋਂ ਆਏ ਹੋ, ਕੌਣ ਹੋ? ਜਦੋਂ ਇਹ ਪੁੱਛਣ ਲੱਗਿਆ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਕਹਿੰਦੇ ਨਾਲੇ ਰੋਜ਼ ਹੀ ਆਵਾਜ਼ਾਂ ਮਾਰੀ ਜਾਂਦਾ, ਰੋਜ਼ ਹੀ ਚੇਤੇ ਕਰੀ ਜਾਂਦਾ, ਹੁਣ ਪਛਾਣ ਵੀ ਨਹੀਂ ਰਿਹਾ। ਜਦੋਂ ਇਹ ਗੱਲ ਆਖੀ ਨਾ, ਉਸ ਵਕਤ ਹੇਮੇ ਦੇ ਮਨ ਦੇ ਵਿੱਚ ਸਾਧ ਸੰਗਤ ਇੱਕ ਉਹ ਤਰੰਗ ਉੱਠੀ ਹੈ। ਇਹਨੂੰ ਅਹਿਸਾਸ ਹੋਇਆ ਵੀ ਰੋਜ਼ ਤਾਂ ਮੈਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਚੇਤੇ ਕਰਦਾ ਹਾਂ, ਤੇ ਜੇ ਇਹਨਾਂ ਨੇ ਆਖਿਆ ਰੋਜ਼ ਚੇਤੇ ਕਰ ਰਿਹਾ ਤਾਂ ਇਹਦਾ ਮਤਲਬ ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਹੈ। ਤੇ ਜਦੋਂ ਸਾਧ ਸੰਗਤ ਭਾਈ ਹੇਮੇ ਨੇ ਪੁੱਛਿਆ ਕਿ ਸਤਿਗੁਰੂ ਜੀ, ਤੁਸੀਂ ਗੁਰੂ ਅਰਜਨ ਦੇਵ ਮਹਾਰਾਜ ਦੇ ਮਹਾਰਾਜ ਹੋ? ਤੇ ਨਾਲ ਦੇ ਸਿੱਖ ਆਖਣ ਕਹਿੰਦੇ, ਹਾਂ, ਇਹ ਗੁਰੂ ਨਾਨਕ ਦੀ ਜੋਤ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ। ਉਸੇ ਵਕਤ ਸਾਧ ਸੰਗਤ ਇਹ ਪਾਤਸ਼ਾਹ ਦੇ ਚਰਨਾਂ ਤੇ ਢਹਿ ਪਿਆ, ਨਮਸਕਾਰ ਕੀਤੀ ਤੇ ਨਮਸਕਾਰ ਕੇ ਆਖਣ ਲੱਗਿਆ, ਮਹਾਰਾਜ, ਮੈਂ ਵਾਕਈ ਇਹ ਸੁਣਿਆ ਸੀ ਕਿ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਗਰੀਬ ਨਿਵਾਜ ਹੈ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਗਰੀਬਾਂ ਦੀ ਬਾਂਹ ਫੜਨ ਵਾਲੇ ਹੈ। ਮੈਂ ਜਿਨ੍ਹਾਂ ਨੂੰ ਸਾਰੀ ਉਮਰ ਆਪਣਾ ਸਮਝਦਾ ਰਿਹਾ, ਸਾਰੀ ਉਮਰ ਜਿਨ੍ਹਾਂ ਦੇ ਲਈ ਕਮਾਉਂਦਾ ਰਿਹਾ, ਸਭ ਕੁਝ ਕਰਦਾ ਰਿਹਾ, ਉਹਨਾਂ ਨੇ ਧੱਕਾ ਮਾਰ ਕੇ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਤੁਸੀਂ ਕਿੰਨੇ ਸਮਰੱਥ ਹੋ, ਮੈਂ ਤੁਹਾਨੂੰ ਜਾਣਦਾ ਵੀ ਨਹੀਂ, ਬਸ ਜ਼ਿਆਦਾ ਹੀ ਕਰਦਾ ਸੀ, ਤੁਸੀਂ ਸਿਮਰਨ ਦੇ ਨਾਲ ਹੀ ਆਪਣੇ ਸਿੱਖ ਦੇ ਸੇਵਕ ਦੇ ਘਰੇ ਆ ਗਏ। ਤੇ ਪਰ ਸਤਿਗੁਰੂ ਜੀ, ਮੇਰੇ ਕੋਲ ਤਾਂ ਮੰਜਾ ਵੀ ਕੋਈ ਨਹੀਂ ਹੈ, ਮੈਂ ਤੁਹਾਨੂੰ ਬਿਠਾਵਾਂ ਕਿੱਥੇ, ਮੈਂ ਕਿੱਥੇ ਬੈਠਣ ਵਾਸਤੇ ਆਖਾਂ? ਸਤਿਗੁਰੂ ਜੀ, ਆਹ ਛੰਨ ਹੈ, ਤੁਸੀਂ ਕਿਰਪਾ ਕਰਕੇ ਇਹਦੇ ਵਿੱਚ ਆਰਾਮ ਕਰੋ। ਇਹਦੇ ਕੋਲ ਜਿਹੜਾ ਮਾੜਾ ਮੋਟਾ ਕੱਪੜਾ ਸੀ ਨਾ ਸਾਧ ਸੰਗਤ, ਉਹ ਧਰਤੀ ਤੇ ਵਿਛਾ ਦਿੱਤਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਉਸ ਕੱਪੜੇ ਦੇ ਉੱਪਰ ਬੈਠੇ ਐ, ਬਾਕੀ ਸਿੱਖ ਥੱਲੇ ਬੈਠੇ ਨੇ, ਹੁਣ ਆਰਾਮ ਕਰਨ ਲੱਗੇ ਐ। ਤੇ ਜਦੋਂ ਸਾਧ ਸੰਗਤ ਰਾਤਾਂ ਦਾ ਰਾਤ ਦਾ ਵਕਤ ਹੋਇਆ ਨਾ, ਇਹ ਭਾਈ ਹੇਮਾ ਉੱਠਿਆ, ਉੱਠ ਕੇ ਨਾ ਇਹਨੇ ਆਪਣਾ ਸਿਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਰੱਖ ਦਿੱਤਾ। ਰੋਣ ਲੱਗਿਆ, ਰੋਂਦਾ ਰੋਂਦਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਆਖਣ ਲੱਗਾ, ਕਹਿੰਦਾ, ਸਤਿਗੁਰੂ ਜੀ, ਮੈਨੂੰ ਮੁਆਫ ਕਰਿਓ, ਮੈਂ ਗਰੀਬ ਬਹੁਤ ਹਾਂ, ਮੈਂ ਤੁਹਾਡੀ ਸੇਵਾ ਕੋਈ ਵੀ ਨਹੀਂ ਕੀਤੀ ਹੈ, ਮੈਂ ਸੇਵਾ ਵੀ ਨਹੀਂ ਕਰ ਸਕਦਾ, ਮੇਰੇ ਕੋਲ ਤਾਂ ਚੰਗਾ ਪ੍ਰਸ਼ਾਦਾ ਵੀ ਛਕਾਉਣ ਨੂੰ ਹੈ ਨਹੀਂ, ਤੁਹਾਨੂੰ ਦੇਣ ਵਾਸਤੇ ਕੱਪੜਾ ਵਸਤਰ ਵੀ ਕੋਈ ਹੈ ਨਹੀਂ, ਤੇ ਜਿਹੜੀ ਮੇਰੀ ਆਸ਼ਾਨ ਹੈ ਇਹ ਵੀ ਗਰੀਬੀ ਦਾਵੇ ਵਾਲੀ ਟੁੱਟੀ ਹੋਈ ਹੈ, ਤੇ ਮਾਲਕ ਜੀ ਮੈਂ ਗਰੀਬ ਬਹੁਤ ਹਾਂ, ਮੈਨੂੰ ਖਿਮਾ ਕਰ ਦਿਓ, ਪਰ ਤੁਸੀਂ ਕਿਰਪਾ ਕਰਕੇ ਮੇਰਾ ਆਧਾਰ ਕਰ ਦਿਓ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਫਿਰ ਇਹਦੇ ਛੰਨ ਦੇ ਵਿੱਚ ਬੈਠ ਕੇ ਇੱਕ ਬਚਨ ਉਚਾਰਨ ਕੀਤਾ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਹੈ। ਪਾਤਸ਼ਾਹ ਜੀ ਆਖਣ ਲੱਗੇ, ਕਹਿੰਦੇ ਭਾਈ ਹੇਮਿਆ, ਤੂੰ ਗਰੀਬ ਨਹੀਂ ਹੈ, ਤੂੰ ਗਰੀਬ ਨਹੀਂ ਹੈ। ਭਾਈ ਹੇਮਾ ਆਖਣ ਲੱਗਿਆ, ਸਤਿਗੁਰੂ ਜੀ ਮੇਰੇ ਪੱਲੇ ਤਾਂ ਹੈ ਹੀ ਕੁਝ ਨਹੀਂ ਹੈ, ਮੈਂ ਗਰੀਬ ਬਹੁਤ ਹਾਂ। ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਕਹਿੰਦੇ ਤੂੰ ਗਰੀਬ ਨਹੀਂ, ਗਰੀਬ ਕੌਣ ਹੈ? ਉਹ ਆਪਾਂ ਰੱਬੀ ਬਾਣੀ ਵਿੱਚੋਂ ਦੇਖ ਲੈਂਦੇ ਸਾਧ ਸੰਗਤ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਦੋ ਬਚਨ ਉਚਾਰੇ ਉਸੇ ਹੀ ਜਗ੍ਹਾ ਤੇ ਬੈਠ ਕੇ। ਇੱਕ ਬਚਨ ਹੈ, ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਖਦੇ, ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਚੰਦਨ ਸੁਗੰਧ ਲਾਏ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਸੂਰੇ, ਹਰ ਪ੍ਰਭ ਚਿਤ ਨਾ ਆਵੇ ਸੋ ਬਿਸ਼ਟਾਂ ਕੇ ਕੀਰੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਗਰੀਬ ਮਨੁੱਖ ਉਹ ਹੈ ਜਿਹੜਾ ਮਨੁੱਖ ਸੁੰਦਰ ਸੇਜ ਅਨੇਕ ਸੁਖ, ਚੰਗੀ ਸੇਜਾ ਦੇ ਉੱਪਰ ਆਰਾਮ ਕਰਦਾ ਹੋਵੇ, ਚੰਗੇ ਬਿਸਤਰ ਦੇ ਉੱਪਰ ਆਰਾਮ ਕਰਦਾ ਹੋਵੇ, ਸੁੰਦਰ ਸੇਜ ਅਨੇਕ ਸੁਖ, ਸਾਰੇ ਸੁੱਖ ਉਹਦੇ ਕੋਲ ਹੋਣ, ਰਸ ਭੋਗਣ ਪੂਰੇ, ਸਾਰੇ ਰਸ ਭੋਗਦਾ ਹੋਵੇ, ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਚੰਦਨ ਸੁਗੰਧ। ਹੁਣ ਸਾਧ ਸੰਗਤ ਅਗਲ ਪਕੜ ਵਿੱਚ ਰੱਖਿਓ। ਆਪਾਂ ਆਪਣੇ ਘਰਾਂ ਦੇ ਵਿੱਚ ਜਦੋਂ ਨਾ ਸਫਾਈ ਕਰਦੇ ਪੋਚਾ ਲਾਉਂਦੇ ਆ, ਆਪਾਂ ਕੋਈ ਫਰਨੈਲ ਪਾ ਲਈਦੀ, ਕੁਛ ਪਾ ਲਈਦਾ, ਪਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਇਤਨਾ ਮਹਾਨ ਹੋਵੇ, ਇਤਨਾ ਅਮੀਰ ਹੋਵੇ, ਉਹਦੇ ਘਰ ਦੇ ਵਿੱਚ ਰੋਜ਼ ਜਿਹੜਾ ਪੋਚਾ ਹੈ ਨਾ ਉਹ ਚੰਦਨ ਦਾ ਲੱਗਦਾ ਹੋਵੇ, ਚੰਦਨ ਦਾ ਜਿਹੜਾ ਚੰਦਨ ਦਾ ਪੋਚਾ ਲੱਗਦਾ ਹੋਵੇ। ਤੇ ਪਾਤਸ਼ਾਹ ਕਹਿੰਦੇ ਗ੍ਰਹਿ ਚੰਦਨ ਸੁਗੰਧ ਲਾਏ ਮੋਤੀ ਹੀਰੇ, ਤੇ ਜਿਹੜੇ ਉਹਦੀ ਕੰਧਾਂ ਹੈ ਉਹਦੇ ਪਰ ਹੀਰੇ ਮੋਤੀ ਜੜੇ ਹੋਣ, ਇਤਨਾ ਅਮੀਰ ਹੋਵੇ। ਤੇ ਪਰ ਯਾਦ ਰੱਖਿਓ ਮਹਾਰਾਜ ਕਹਿੰਦੇ ਹਰ ਪ੍ਰਭ ਚਿਤ ਨਾ ਆਵਈ। ਜੇ ਇੰਨਾ ਸੁੱਖ ਲੈ ਕੇ ਵੀ ਮਨੁੱਖ ਪਰਮਾਤਮਾ ਦੀ ਬੰਦਗੀ ਨਹੀਂ ਕਰਦਾ, ਜੇ ਇੰਨਾ ਸੁੱਖ ਲੈ ਕੇ ਵੀ ਸਾਧ ਸੰਗਤ ਆਪਾਂ ਵਾਹਿਗੁਰੂ ਵਾਹਿਗੁਰੂ ਨਹੀਂ ਕਰਦੇ, ਸਿਮਰਨ ਨਹੀਂ ਕਰਦੇ, ਤਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਕਹਿੰਦੇ ਉਹਨੂੰ ਅਮੀਰ ਨਾ ਆਖਿਓ, ਉਹਨੂੰ ਧਨਾੜ ਨਾ ਆਖਿਓ, ਉਹ ਕੀ ਹੈ? ਬਿਸ਼ਟਾਂ ਕੇ ਕੀਰੇ। ਬਿਸ਼ਟਾ ਆਖਦੇ ਨੇ ਗੰਦਗੀ ਨੂੰ। ਮਹਾਰਾਜ ਕਹਿੰਦੇ ਗੰਦਗੀ ਦਾ ਕੀੜਾ ਹੈ ਜਿਹੜਾ ਇੰਨਾ ਸੁੱਖ ਲੈ ਕੇ ਵੀ ਰੱਬ ਨੂੰ ਯਾਦ ਨਹੀਂ ਕਰਦਾ। ਤੇ ਸਾਧ ਸੰਗਤ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਭਾਈ ਹੇਮੇ ਨੂੰ ਆਖਣ ਕਹਿੰਦੇ ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਤਨ ਰੂਪ ਹੀਣ ਕਿਛ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਤੇ ਯਾਦ ਰੱਖਿਓ ਜਿਹਦੇ ਪੱਲੇ ਨਾਮ ਹੈ, ਜਿਹਦੇ ਪੱਲੇ ਬੰਦਗੀ ਹੈ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਖਣ ਲੱਗੇ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ। ਹੁਣ ਇਹ ਨਾਮ ਦੀ ਤਾਕਤ।